ਪਰਲੇ ਪਾਸੇ ਵਾਲਾ ਵਾ।
ਤਾਂ ਫਿਰ ਵੀ ਜ਼ਿੰਮੇਵਾਰੀ ਤੇ ਹੈਗੀ ਨਾ ਸਰਕਾਰ।
ਉਹ ਕਹਿੰਦੇ ਟਾਪੂ ਆ, ਇਹ ਤੇ ਭਗਤਾਂ ਵਾਸਤੇ ਰੱਖਿਆ ਆਂਦੇ।
ਉਹ ਕਹਿੰਦੇ ਬਗਤਾਂ ਦਾ ਏਰੀਆ ਵਾ ਜੀ ਇਹ। ਹਾਂਜੀ ਹਾਂਜੀ, ਤੁਸੀਂ ਉੱਠ ਕੇ ਚੱਲ ਜਾਓ ਇੱਥੋਂ, ਇਹ ਬਗਤਾਂ ਦਾ ਏਰੀਆ ਵੀ ਬਗਤਾਂ ਛੱਡਣੀਆਂ ਇੱਥੇ।
ਉਹ ਬਸ ਜ਼ਿਆਦਾ ਤੁਸੀਂ 40 ਕੁ ਸਾਲ ਤੱਕ ਤੇ ਮੈਨੂੰ ਵੀ ਪਤਾ ਵਾ ਵੀ 40 ਸਾਲ ਤੱਕ, ਵੀ 40 ਸਾਲ ਤੋਂ ਤੇ ਸਾਡੇ ਪਹਿਲਾਂ ਦੇ ਬੰਦਿਆਂ ਨੇ ਮਾਲਕੀ ਜ਼ਮੀਨਾਂ ਸਾਡੀਆਂ, ਤੇ ਕਿੱਦਾਂ ਛੱਡ ਕੇ ਚੱਲ ਜਾਂਗੇ ਬਾਹਰ ਅਸੀਂ?
ਇਹ ਮਾਲਕੀ ਪੈਲੀਆਂ ਤੁਹਾਡੀਆਂ ਜ਼ਮੀਨਾਂ ਜਿਹੜੀਆਂ?
ਹਾਂਜੀ ਮਾਲਕ।
ਹਾਂਜੀ ਹਾਂਜੀ, ਜੱਦੀ ਪੁਰਸ਼ੀ ਆ, ਲੋਕਾਂ ਨੇ ਆਪਣੀ ਮਿਹਨਤ ਨਾਲ ਪੁੱਟ ਪੁੱਟ ਕੇ ਬਣਾਈਆਂ ਹੋਈਆਂ। ਚਲੋ ਆਪਾਂ ਤਾਂ ਨਹੀਂ ਬਣਾਈਆਂ ਨਾ, ਮਤਲਬ ਸਾਡੇ ਬਜ਼ੁਰਗਾਂ ਨੇ, ਗਾਂਹ ਦੇ ਉਹਦੇ ਨੇ ਬਜ਼ੁਰਗਾਂ ਨੇ, ਕਈ ਜੰਮੇ ਪਲੇ ਪੈਦਾ ਜਿਨ੍ਹਾਂ ਨੇ ਜ਼ਮੀਨਾਂ ਬਣਾ ਲਈਆਂ, ਅੱਜ ਵਿਚਾਰੇ ਉਦੋਂ ਤੋਂ ਉੱਪਰ ਚਲੇ ਗਏ।
ਇਹ ਕਿਹੜਾ ਜੀ ਵੀ ਇਦਾਂ ਉੱਠ ਕੇ ਆਣ ਕੇ ਤੇ ਇਦਾਂ ਹੀ ਬਹਿ ਗਏ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਸਾਰੀ ਰਾਤ ਆਈਆਂ ਸੀ ਪੁੱਟ ਪੁੱਟ ਕੇ, ਪੂਰਾ ਪੂਰਾ ਕੇ ਫੇਰ ਆ ਜ਼ਮੀਨਾਂ ਬਣਾਈਆਂ।
ਰਜਿਸਟਰੀਆਂ ਹੈਗੀਆਂ ਤੁਹਾਡੇ ਕੋਲ? ਰਜਿਸਟਰੀਆਂ ਨੇ
ਹੈਗਾ।
ਸਾਰਾ ਕੁਝ ਹੈਗਾ ਵਾ ਜੀ। ਹਾਂਜੀ।
ਸਾਰ ਹੁਣ ਸਾਰ ਲੈਣ ਪਹੁੰਚਿਆ ਜੀ ਕੋਈ ਇਲਾਕੇ?
ਨਹੀਂ ਆਉਂਦਾ ਨਹੀਂ। ਗੁਰਜੀਤ ਰਾਣਾ ਆਇਆ, ਉਹ ਇੱਥੇ ਮਤਲਬ ਹੈਲਪ ਕੀਤੀ ਸਾਡੀ ਨੇ, ਗੁਰਜੀਤ ਰਾਣਾ ਜੀ ਉਹਦਾ।
ਹਾਂਜੀ ਆਏ ਸੀ ਜੀ, ਹਾਂਜੀ ਆਏ ਸੀ ਜੀ।
ਉਹ ਵਿਰੋਧੀ ਧਿਰ ਚੋਂ ਆ ਨਾ ਉਹ ਤਾਂ ਸਰਕਾਰ ਵੱਲੋਂ ਫਿਰ ਕੋਈ?
ਨਹੀਂ ਜੀ।
ਉਹ ਬਹੁਤ ਬਹੁਤ ਬਾਂਹ ਫੜਦਾ ਉਹਨੇ ਬਾਂਹ, ਹਾਂ ਉਹਨੇ ਬਾਂਹ ਫੜੀ। ਉਹਨੇ 2023 ਚ ਵੀ ਸਾਡੀ ਬਾਂਹ ਬਹੁਤ ਫੜੀ, ਬਹੁਤ ਜ਼ਿਆਦਾ ਮਦਦ ਕੀਤੀ। ਮਤਲਬ ਕਿ ਜਦੋਂ ਸਾਡਾ ਬੰਨ ਟੁੱਟਦਾ ਨਾ, ਉਹਦੇ ਵੀ 2.5-3 ਘੰਟੇ ਉਹ ਬੰਨ ਤੋਂ ਉੱਤੇ ਖੜਾ ਰਿਹਾ ਧੁੱਪੇ ਸਾਡੇ ਨਾਲ। ਬੋਰੇ ਪ੍ਰੋਵਾਈਡ ਕਰਾਏ, ਤੇਲ ਪ੍ਰੋਵਾਈਡ ਕਰਾਇਆ, ਮਸ਼ੀਨ ਪ੍ਰੋਵਾਈਡ ਕਰਾਈ, ਬਾਕੀ ਹੋਰ ਕਿਸੇ ਨੇ ਕੁਝ ਨਹੀਂ ਕਰਾਇਆ।